ਮੈਂ ਇਸ ਵਰਗੇ ਦੁੱਧ ਵਾਲੀ ਗਾਂ ਲੈ ਕੇ ਆਇਆ ਬਈ ਅੱਜ ਤੁਹਾਡੇ ਵਾਸਤੇ, ਰੇਟ ਜਮਾ ਸਸਤਾ, ਸਸਤੇ ਰੇਟ 'ਚ ਲੈ ਕੇ ਆਇਆ ਤੁਹਾਡੇ ਵਾਸਤੇ। ਇੱਕ ਗਾਂ ਤੇ ਇੱਕ ਲੈ ਕੇ ਆਇਆ ਸਾਹੀਵਾਲ ਬੱਸੀ। ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ ਬਈ ਬਿਲਕੁਲ ਛੋਟੇ ਜਿਹੇ ਰੇਟ ਦੀ ਗਾਂ ਲਿਆ ਦਿਓ। ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਦੋਸਤੋ। ਆਹ ਗਾਂ ਤਾਂ ਬਹੁਤ ਡਿਮਾਂਡ ਆ ਗਈ, ਘੱਟ ਮਿਲਦੀ ਆ ਇਹ ਗਾਂ। ਬਿਲਕੁਲ ਠੰਡੀ ਸੀਲ ਆ, ਸਿੰਗ ਵਾਲੀ ਗਾਂ ਆ ਗਈ, ਤਿੰਨ ਦੀ ਗੱਭਣ, ਚੈੱਕ ਪਾਸ। ਥਣ ਦੇਖ ਸਕਦੇ ਹੋ, ਪੂਰੀ ਜਮਾ ਠੰਡੀ ਆ, ਕੁਛ ਨਹੀਂ ਕਹਿੰਦੀ ਕਰਮ ਵਾਲੀ। ਦੇਖੋ, ਥਣ ਬਹੁਤ ਵਧੀਆ ਲੱਗਾ ਹੋਇਆ, ਮੂਹਰਲੇ ਥਣ 'ਚ ਧਾਰਾਂ ਜ਼ਰੂਰ ਘੱਟ ਨੇ। ਬਾਕੀ ਪੰਜ ਲੀਟਰ ਦੁੱਧ ਆ ਬਈ, ਤਿੰਨ ਦੀ ਗੱਭਣ, ਚੈੱਕ ਪਾਸ ਆ। ਨਾਲ ਬੱਚੀ ਦੇਖੋ ਸਾਹੀਵਾਲਾ ਤਾਂ ਦਿਖਾ, ਝੋਲੀ ਦਿਖਾ ਬੱਚੀ ਤੁਹਾਨੂੰ। ਬਹੁਤ ਚੰਗੀ ਝੋਲੀ ਆ ਕਰਮ ਵਾਲੀ ਦੀ। ਦੇਖੋ ਝੋਲੀ ਕਿੰਨੀ ਝੋਲੀ ਆ, ਜਿਵੇਂ ਗੱਭਣਾ ਹੁੰਦੀ ਆ ਨਾ, ਗੱਭਣਾ ਨਾਲ ਦੀ ਆ ਪੂਰੀ ਬੱਸੀ ਬਈ। ਪੰਜ ਛੇ ਹਜ਼ਾਰ ਦੀ ਬੱਸੀ ਹੈਗੀ। ਮੁੱਲ ਇਹਦਾ ਟੋਟਲ ਹੈਗਾ ਬਿਲਕੁਲ ਸਤਾਰਾਂ ਹਜ਼ਾਰ ਮੁੱਲ ਕਰਿਆਗਾ। ਜੇ ਕਿਸੇ ਭਰਾ ਨੇ ਬੱਸੀ ਛੱਡਣੀ ਹੋਈ, ਬੱਸੀ ਤੇ ਮਿਲਦੀ ਆ ਉਹ ਤਾਂ, ਬੱਸੀ ਵੀ ਇਹ ਰੱਖ ਲਾਂਗੇ ਆਪਾਂ, ਛੇ ਹਜ਼ਾਰ ਦੀ ਬੱਸੀ ਰੱਖ ਲਾਂਗੇ। ਮੁੱਲ ਹੈਗਾ ਸਤਾਰਾਂ ਹਜ਼ਾਰ, ਤਿੰਨ ਦੀ ਗੱਭਣ, ਚੈੱਕ ਪਾਸ ਹੋਊਗੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਤਰੀਕ ਹੈਗੀ ਆ ਦੋਸਤੋ ਅੱਜ ਬਾਈ ਤੇ ਗਿਆਰ੍ਹਵਾਂ ਮਹੀਨਾ। ਹੁਣ ਤੁਹਾਨੂੰ ਦਿਖਾ ਦੇ ਲਵੇ ਆ ਕੇ, ਦੇਖੋ ਬਿਲਕੁਲ ਸਾਫ ਸੁਥਰੀ ਆ ਕਰਮ ਵਾਲੀ, ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ। ਬਹੁਤ ਚੰਗੀ ਆ ਸਿੰਗ ਵਾਲੀ ਗਾਂ। ਦੁੱਧ ਬਈ ਤਾਜੀ ਬਾਰਾਂ ਤੇਰਾਂ ਲੀਟਰ ਦਿੱਤਾ ਹੋਇਆ ਕਰਮ ਵਾਲੀ ਨੇ, ਹੁਣ ਪੰਜ ਲੀਟਰ ਬਿਲਕੁਲ ਦੋ ਟਾਈਮ। ਕੋਈ ਵੀ ਭਰਾ ਠੰਡੀ ਸੀ ਚੋ ਕੇ ਲੈ ਜੇ।